ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ, ਨਵੀਆਂ-ਨਵੀਆਂ ਸਾਖੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੀ ਕਹਾਣੀ ਦੀ ਜੋ ਅਧਿਆਪਕਾਂ ਨੂੰ ਸਮਰਪਿਤ ਹੈ। ਅਧਿਆਪਕ ਉਹ ਰੋਸ਼ਨੀ ਹੈ ਜੋ ਹਨੇਰੇ ਵਿੱਚ ਰਸਤਾ ਦਿਖਾਉਂਦੇ ਹਨ। ਉਹ ਸਿਰਫ ਵਿੱਦਿਆ ਹੀ ਨਹੀਂ ਦਿੰਦੇ, ਸਗੋਂ ਜੀਵਨ ਜਿਉਣ ਦੀ ਸਮਝ ਵੀ ਸਿਖਾਉਂਦੇ ਹਨ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਗੁਰਦਿੱਤਾ ਨਾਮ ਦੇ ਇੱਕ ਮਾਸਟਰ ਜੀ ਰਹਿੰਦੇ ਸਨ। ਉਹ ਪਿੰਡ ਦੇ ਇਕੱਲੇ ਪ੍ਰਾਇਮਰੀ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਸਨ। ਉਹਨਾਂ ਦਾ ਰੋਜ਼ਾਨਾ ਦਾ ਜੀਵਨ ਬਹੁਤ ਸਧਾਰਨ ਸੀ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ, ਫਿਰ ਸਾਈਕਲ ਤੇ ਸਕੂਲ ਜਾਣਾ ਤੇ ਬੱਚਿਆਂ ਨੂੰ ਪਿਆਰ ਨਾਲ ਪੜ੍ਹਾਉਣਾ। ਗੁਰਦਿੱਤਾ ਮਾਸਟਰ ਜੀ ਕਦੇ ਵੀ ਬੱਚਿਆਂ ਨੂੰ ਕੇਵਲ ਪਾਠ ਪੁਸਤਕਾਂ ਤੱਕ ਸੀਮਤ ਨਹੀਂ ਰੱਖਦੇ ਸਨ। ਉਹ ਹਰ ਪੀਰੀਅਡ ਵਿੱਚ ਬੱਚਿਆਂ ਨੂੰ ਜੀਵਨ ਦੀਆਂ ਗੱਲਾਂ ਸਿਖਾਉਂਦੇ ਸਨ। ਬੱਚਿਓ, ਵਿੱਦਿਆ ਨਾਲੋਂ ਵੱਡੀ ਗੱਲ ਹੈ ਮਨੁੱਖਤਾ। ਜੇ ਵਿਦਿਆਰਥੀ ਚੰਗਾ ਇਨਸਾਨ ਨਹੀਂ ਬਣਦਾ ਤਾਂ ਉਸ ਦੀ ਪੜ੍ਹਾਈ ਅਧੂਰੀ ਹੈ। ਪਿੰਡ ਦੇ ਬੱਚੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਦਾ ਪਿਆਰ ਇੰਨਾ ਸੀ, ਜਦੋਂ ਵੀ ਕੋਈ ਵਿਦਿਆਰਥੀ ਸਕੂਲ ਨਾ ਆਵੇ ਤਾਂ ਮਾਸਟਰ ਜੀ ਉਸ ਦੇ ਘਰ ਤੱਕ ਜਾਂਦੇ ਸਨ, ਕਾਰਨ ਪੁੱਛਦੇ ਤੇ ਉਸ ਨੂੰ ਹੌਸਲਾ ਦਿੰਦੇ। ਉਸੇ ਸਕੂਲ ਵਿੱਚ ਇੱਕ ਕਰਮਜੀਤ ਨਾਮ ਦਾ ਇੱਕ ਵਿਦਿਆਰਥੀ ਸੀ। ਉਹ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ। ਉਸ ਦਾ ਪਿਤਾ ਮਜ਼ਦੂਰ ਸੀ ਤੇ ਮਾਂ ਘਰੇਲੂ ਕੰਮ ਕਰਕੇ ਘਰ ਚਲਾਉਂਦੀ ਸੀ। ਗਰੀਬੀ ਕਰਕੇ ਅਕਸਰ ਕਰਮਜੀਤ ਦੇ ਕੱਪੜੇ ਫਟੇ ਹੁੰਦੇ ਸਨ ਅਤੇ ਉਸ ਕੋਲ ਕਾਪੀਆਂ ਕਿਤਾਬਾਂ ਵੀ ਘੱਟ ਹੁੰਦੀਆਂ ਸਨ। ਇੱਕ ਦਿਨ ਕਰਮਜੀਤ ਸਕੂਲ ਨਹੀਂ ਆਇਆ। ਮਾਸਟਰ ਜੀ ਨੂੰ ਹੈਰਾਨੀ ਹੋਈ, ਕਿਉਂਕਿ ਹਮੇਸ਼ਾ ਪਹਿਲੀ ਬੈਂਚ 'ਤੇ ਬੈਠਣ ਵਾਲਾ ਮਿਹਨਤੀ ਵਿਦਿਆਰਥੀ ਸੀ। ਉਹ ਉਸ ਦੇ ਘਰ ਪਹੁੰਚੇ ਤੇ ਪਤਾ ਲੱਗਾ ਕਿ ਕਰਮਜੀਤ ਸਕੂਲ ਛੱਡਣਾ ਚਾਹੁੰਦਾ ਹੈ, ਕਿਉਂਕਿ ਘਰ ਦਾ ਖਰਚਾ ਪੂਰਾ ਨਹੀਂ ਹੁੰਦਾ। ਮਾਸਟਰ ਜੀ ਨੇ ਉਸ ਦੇ ਮਾਤਾ-ਪਿਤਾ ਨੂੰ ਬਿਠਾ ਕੇ ਸਮਝਾਇਆ, ਵੇਖੋ, ਪੈਸੇ ਤਾਂ ਕਦੇ ਘੱਟ ਵੱਧ ਹੋ ਹੀ ਜਾਂਦੇ ਹਨ, ਪਰ ਜੇ ਇਹ ਬੱਚਾ ਪੜ੍ਹ ਨਹੀਂ ਸਕਿਆ ਤਾਂ ਇਸ ਦਾ ਭਵਿੱਖ ਹਨੇਰੇ ਵਿੱਚ ਚਲਾ ਜਾਵੇਗਾ। ਇਸ ਨੂੰ ਸਕੂਲ ਨਾ ਛੱਡਣ ਦਿਓ। ਉਹਨਾਂ ਨੇ ਆਪਣੀ ਤਨਖਾਹ ਵਿੱਚੋਂ ਹੀ ਕਰਮਜੀਤ ਲਈ ਕਿਤਾਬਾਂ, ਕਾਪੀਆਂ ਤੇ ਕੱਪੜੇ ਖਰੀਦ ਕੇ ਦਿੱਤੇ। ਸਾਲ ਬੀਤਦੇ ਗਏ। ਕਰਮਜੀਤ ਨੇ ਮਿਹਨਤ ਨਾਲ ਪੜ੍ਹਾਈ ਕੀਤੀ ਤੇ ਜਦੋਂ ਉਹ ਦਸਵੀਂ ਪਾਸ ਹੋਇਆ ਤਾਂ ਪੂਰੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਲਿਆ। ਪਿੰਡ ਦੇ ਸਭ ਲੋਕਾਂ ਨੂੰ ਮਾਣ ਸੀ, ਪਰ ਸਭ ਤੋਂ ਵੱਧ ਖੁਸ਼ੀ ਮਾਸਟਰ ਗੁਰਦਿੱਤਾ ਨੂੰ ਹੋਈ।
ਕਰਮਜੀਤ ਨੇ ਅੱਗੇ ਵਧ ਕੇ ਇੰਜੀਨੀਅਰਿੰਗ ਕੀਤੀ ਤੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਜਦੋਂ ਉਹ ਵੱਡਾ ਅਫ਼ਸਰ ਬਣਿਆ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਮਾਸਟਰ ਜੀ ਦੇ ਘਰ ਗਿਆ। ਉਹਨਾਂ ਦੇ ਪੈਰ ਛੂਹੇ ਤੇ ਕਿਹਾ, "ਮਾਸਟਰ ਜੀ, ਅੱਜ ਮੈਂ ਜੋ ਹਾਂ ਉਹ ਤੁਹਾਡੇ ਕਰਕੇ ਹਾਂ। ਜੇ ਤੁਸੀਂ ਮੇਰਾ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਮੈਂ ਅੱਜ ਕਿਤੇ ਮਜ਼ਦੂਰੀ ਕਰ ਰਿਹਾ ਹੁੰਦਾ।" ਮਾਸਟਰ ਜੀ ਦੀਆਂ ਅੱਖਾਂ ਭਰ ਆਈਆਂ। ਉਹਨਾਂ ਨੇ ਹੌਲੀ ਜਿਹੇ ਮੁਸਕਰਾਉਂਦੇ ਹੋਏ ਕਿਹਾ, "ਬੱਚਾ, ਇਹ ਤੇਰਾ ਹੌਸਲਾ ਤੇ ਤੇਰੀ ਮਿਹਨਤ ਹੈ। ਮੈਂ ਤਾਂ ਸਿਰਫ਼ ਇੱਕ ਚਿਰਾਗ ਜਲਾਇਆ ਸੀ। ਤੇਰੇ ਭਵਿੱਖ ਦੀ ਰੌਸ਼ਨੀ ਨੂੰ ਤੂੰ ਆਪ ਬਣਾਇਆ ਹੈ।" ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਧਿਆਪਕ ਸਿਰਫ਼ ਪੜ੍ਹਾਉਣ ਵਾਲੇ ਹੀ ਨਹੀਂ ਹੁੰਦੇ, ਉਹ ਬੱਚਿਆਂ ਦੇ ਜੀਵਨ ਦੇ ਮਾਰਗਦਰਸ਼ਕ ਵੀ ਹੁੰਦੇ ਹਨ। ਇੱਕ ਸੱਚਾ ਅਧਿਆਪਕ ਉਹ ਹੈ ਜੋ ਆਪਣੇ ਵਿਦਿਆਰਥੀ ਦੇ ਅੰਦਰਲੇ ਚਾਨਣ ਨੂੰ ਜਗਾਉਂਦਾ ਹੈ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, "ਗੁਰ ਪਰਮੇਸ਼ਰ ਗੁਰ ਆਪ ਹੈ, ਸੱਚਖੰਡ ਵਸੇ ਗੁਰ ਨਾਲ।" ਅਰਥਾਤ ਗੁਰੂ ਹੀ ਪਰਮੇਸ਼ਰ ਦਾ ਰੂਪ ਹੈ, ਉਸ ਦੇ ਨਾਲ ਹੀ ਸਾਡਾ ਜੀਵਨ ਰੌਸ਼ਨ ਹੁੰਦਾ ਹੈ। ਅਧਿਆਪਕ ਦਿਵਸ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡੇ ਜੀਵਨ ਵਿੱਚ ਹਰ ਸਫਲਤਾ ਦੇ ਪਿੱਛੇ ਕਿਸੇ ਨਾ ਕਿਸੇ ਅਧਿਆਪਕ ਦੀ ਮਿਹਨਤ, ਦੁਆ ਤੇ ਮਾਰਗਦਰਸ਼ਨ ਹੁੰਦਾ ਹੈ। ਇਸ ਲਈ ਸਾਨੂੰ ਹਮੇਸ਼ਾ ਆਪਣੇ ਅਧਿਆਪਕਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਉਹਨਾਂ ਦੀਆਂ ਸਿੱਖਿਆਵਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਉਹਨਾਂ ਦੇ ਰਾਹ 'ਤੇ ਤੁਰ ਕੇ ਹੋਰਾਂ ਲਈ ਪ੍ਰੇਰਨਾ ਬਣਨਾ ਚਾਹੀਦਾ ਹੈ। ਅਧਿਆਪਕ ਦਿਵਸ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਆਪਣੇ ਅਧਿਆਪਕਾਂ ਨੂੰ ਅੱਜ ਹੀ ਯਾਦ ਕਰੋ ਤੇ ਉਹਨਾਂ ਦਾ ਧੰਨਵਾਦ ਕਰੋ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।